ਕਹਿੰਦੇ ਬੰਨ ਡੋਰੀਆਂ ਲਈਆਂ ਇੰਦਰ ਸੈਣੀ ਨੇ, ਕਹਿੰਦੇ ਸਿਰਾ ਕਰਾਤੀ ਗੱਲਬਾਤ। ਉਹ ਅੱਤ ਕਰਾਤੀ ਆ ਤਾਂ ਹੈਂ।
ਬਾਪੂ ਨਾਲ ਲੜ ਪਾਈ ਯਾਰ।
ਨਹੀਂ ਚਾਹੀਦਾ ਯਾਰ ਇੰਨਾ ਕੁ ਤਾਂ। ਉਹ ਅੱਤ ਵੀ ਕਰਾਤੀ।
ਹਾਂ, ਇੰਦਰ ਨੇ ਅੱਤ ਕਰਾਈ ਹੋਈ ਆ ਪੂਰੀ।
ਡੋਰੀਆਂ ਵਾਲੀ ਗੱਡੀ 'ਚ ਜਾਣਾ ਬੈਠ ਕੇ ਅੱਜ ਇੰਦਰ ਨਾਲ ਨੇ।
ਉਹਦੇ ਵਿੱਚ ਕਫਿਆਂ ਦੇ ਵਿੱਚ ਖਾਦਾ ਵਾ ਤਾਂ ਹੈ ਇਹਨੇ ਵੀ ਕੁਝ।
ਮਾੜੀ ਘੜੀ ਬਾਰੇ ਦਿਖਾ ਦਿੱਤੇ। ਇਹ ਚੱਲਦਾ ਫਿਰਦਾ ਹੀ ਟਾਈਮ ਪੀਸ ਹੈ ਮੇਰੇ ਵੀਰੋ। ਉਹਨੂੰ ਸਾਫ਼ ਕਰ ਲਾ ਪ੍ਰੋਪਰ, ਫਿਰ ਮਾੜੀ ਜੀ ਪਤਾ ਲੱਗੇ ਹੈ। ਆਏ ਹਾਏ ਓਏ ਸੱਤੇ, ਐਨਕ ਸਿਰਾ ਗੱਲਬਾਤ।
ਜਿੰਨੇ ਮੈਂ ਸਾਊਂਡ ਸੇਵ ਕੀਤਾ, ਸਾਰੀਆਂ ਸਨੈਪਚੈਟਾਂ ਤੇ ਇੱਥੇ ਪੈਣੀਆਂ।
ਸਰਵਿਸ ਫੁੱਲ ਹੈ।
Totally, totally, totally service full. ਆ ਚਲਾ ਸ਼ੀਸ਼ੇ ਦੇ ਇਹਦੇ।
ਚਲਾ ਵੈਪਰ ਓਏ। ਨਵਾਂ ਕੰਮ ਫੜਿਆ, ਠੇਕਾ ਨਵਾਂ।
ਹਟ ਜਾ, ਹਟ ਜਾ, ਨਾ ਮਾਰ।
ਲੈ ਮੇਰੇ ਵੀਰੋ, ਟੂਰ ਦੀ ਸ਼ੁਰੂਆਤ ਪਹਿਲਾਂ ਕੌਫੀ ਪੀਏ ਤੇ ਬਾਅਦ ਹਲਕਾ ਜਿਹਾ ਕੇਲਾ ਖਾ ਕੇ ਕਰਤੀ welcome ਉਹਨੇ। ਕਿਆ ਬਾਤ ਹੈ, ਸੂਰਜ ਚੜ੍ਹਿਆ ਵਾ ਪੂਰਾ ਅੱਜ ਮਿੱਤਰੋ। ਦੇਖੋ ਇੱਧਰ ਟਰੈਂਟੋ ਦੀਆਂ ਪਹਾੜੀਆਂ, ਗੱਲਬਾਤ ਐਂਡ ਹੈ। ਬਾਕੀ ਅੱਗੇ ਦਿਖਾਉਣੇ ਤੁਹਾਨੂੰ ਅੱਜ ਦੇ ਬਲੌਗ ਦੇ ਵਿੱਚ। ਕਹਿੰਦੇ ਮੇਰੇ ਵੀਰੋ ਗੱਡੀ ਕਰ ਲਈ ਸੈੱਟ, ਬਸ ਸਿਰਾ ਗੱਲਬਾਤ ਹੋ ਗਈ। ਇਹਨਾਂ ਨੇ ਸਪਰਿੰਗਾਂ ਜਿਹੀਆਂ ਦੀ ਬਾਈ ਅਸੀਂ ਤੇ ਅਸੀਂ ਫੇਰਤੀ। ਸਿਰਾ ਗੱਲਬਾਤ, ਮੈਂ ਕਹਿੰਦਾ ਤੋੜ ਦੇਣੀ ਤੈਂ ਵੈਲਕਮ, ਰਹਿਣ ਦੇ ਓਏ। ਟਰੱਕ ਡਰਾਈਵਰ ਨੇ ਕਹਿੰਦੇ ਗੇਅਰ ਪਾ ਲਿਆ ਉਧਰ। ਕਹਿੰਦੇ ਹਲਕੀ ਜੀ ਵਾਰਮ ਅਪ। ਜੇ ਇਹਦਾ ਮਤਲਬ ਮਾਰਕੀਟ ਬੰਦ। ਤਿੰਨ ਤਿੰਨ ਮੌਕੇ ਦੇਣੇ। ਵੈਲਕਮ, ਮੈਨੂੰ ਨਹੀਂ ਲੱਗਦਾ ਵੀ ਤੂੰ ਕਿਸੇ ਟਾਈਮ 'ਚ ਖੇਲਦਾ ਹੋਊਗਾ।
ਹੋ ਗਏ, ਉਹ ਇੱਕ ਹੋਰ ਰਹਿੰਦਾ, ਤਿੰਨ ਹੋ ਗਏ।
ਇੱਕ ਰਹਿੰਦਾ।
ਬਾਸਕਟਬਾਲ ਖੇਲੀ ਕਦੇ ਤੂੰ? ਉਹ ਲੱਗ ਗਿਆ ਪਤਾ।
ਮੈਂ ਬਾਸਕਟਬਾਲ ਜ਼ਰੂਰ ਖੇਲੀ।
ਆ ਗਿਆ, ਲੈ ਹੁਣ ਤੈਨੂੰ ਦੇਖਦੇ ਆਂ। ਚੱਕ ਉਹ ਜਿਉਂਦਾ ਰਹਿ ਝੋਟਿਆ, ਨਹੀਂ ਰੀਸਾਂ ਤੇਰੀਆਂ।
ਜਿਹੜੇ ਹਿਸਾਬ ਨਾਲ ਇੱਥੇ ਲੱਕੜੀਆਂ ਪਈਆਂ, ਮੈਨੂੰ ਲੱਗਦਾ ਪੁਸ਼ਪਾ ਨੇ ਆ ਕੇ ਖੱਲ ਤਾਰੀ ਵੀ ਉਰੇ।
ਪੱਧਰਾ ਕੀਤਾ।
ਬਾਬੇ, ਮੈਨੂੰ ਐ ਲੱਗਦਾ ਵੀ ਪੁਸ਼ਪਾ ਫਿਲਮ ਤੇ ਸ਼ੂਟਿੰਗ ਤੇ ਬਾਅਦ ਦਰਖਤਾਂ ਦੀ ਸਫਾਈ ਕਰਨਾ ਭੁੱਲ ਗਏ ਤਾਂ ਬਹੁਤ ਬੜਾਂਗਾ ਕਰਿਆ ਵਾ ਇੱਥੇ। ਪੁਸ਼ਪਾ ਆ ਕੇ ਗਿਆ ਕਿਆ ਉਹਦਾ ਨਾਮ?
ਫੋਨ ਆ ਗਿਆ ਇੱਧਰ।
ਵਿਊ ਕਰੋ ਚੈੱਕ ਮਿੱਤਰੋ, ਕਹਿੰਦੇ ਸੱਤਾ ਤਰੀਨੋ ਵਾਲਾ ਪਹੁੰਚਿਆ ਵਾ, ਗੋਲ ਹੋਇਆ ਵਾ ਪਿੱਛੇ। ਕਹਿੰਦੇ ਮੇਰੇ ਵੀਰੋ ਪਹੁੰਚ ਚੱਲੇ ਤਕਰੀਬਨ, ਹਲਕਾ ਜਿਹਾ ਫੋਟੋ ਸ਼ੂਟ ਕਰਨ ਲੱਗੇ ਵੇ ਬੰਦੇ ਇੱਧਰ। ਕੀ ਬਾਤ ਹੈ। ਇੰਦਰ ਬਾਈ ਦੀ ਗੱਡੀ ਹੈ, ਚਾਰ ਡੋਰੀਆਂ ਬੰਨੀਆਂ ਹੋਈਆਂ, ਕਹਿੰਦੇ ਚਾਰ ਡੋਰੀਆਂ, ਦੋ ਉਰੇ ਦੋ ਪਿੱਛੇ ਵੀ ਦਿਖਾਉਣੀਆਂ, ਦੋ ਡੋਰੀਆਂ ਆ ਦੇਖ ਇੱਧਰ, ਦੋ ਡੋਰੀਆਂ ਮੂਹਰੇ, ਦੋ ਡੋਰੀਆਂ ਪਿੱਛੇ। ਕੀ ਬਾਤ ਹੈ।
ਇੱਧਰ ਨਾ ਘੁਮਾਈ।
ਨਾ ਨਾ, ਤਾਂ ਵੀਰ ਲੱਗਿਆ ਹਲਕਾ ਜਿਹਾ ਫੋਟੋ ਸ਼ੂਟ ਕਰਨ ਮੇਰੇ ਵੀਰੋ। ਹਾਂਜੀ ਬਾਬਾ ਜੀ।
Dolomites ਦੇ ਨਜ਼ਾਰੇ ਲੈ ਰਹੇ ਆ।
ਹਾਂਜੀ।
ਠੰਡ ਬਹੁਤ ਆ, ਹਵਾ ਚੱਲਦੀ ਪੂਰੀ। Dolomites ਯਾਨੀ ਕਿ ਦੁਨੀਆ ਦੇ ਸਭ ਤੋਂ ਸੋਹਣੇ ਪਹਾੜਾਂ 'ਚ ਗਿਣੇ ਜਾਂਦੇ ਆ। ਸਭ ਤੋਂ ਸੋਹਣੇ ਪਹਾੜ ਵੈਸੇ ਤਾਂ ਕਹੇ ਗਏ ਆ, ਸਭ ਤੋਂ ਸੋਹਣੇ ਪਹਾੜ ਦੁਨੀਆ ਦੇ Dolomites ਨਾਰਥ ਇਟਲੀ ਦੇ ਵਿੱਚ ਪੈਂਦੇ ਆ, ਤ੍ਰੈਂਤੋ ਦੇ ਵਿੱਚ, ਪ੍ਰੋਵਿੰਚਾ ਤ੍ਰੈਂਤੋ ਦਾ।
ਮਾੜਾ ਜਿਹਾ ਘੁਮਾ ਦਈਏ ਕੈਮਰਾ ਉਧਰ ਨੂੰ। ਪ੍ਰੋਵਿੰਚਾ ਬੁਲਜ਼ਾਨੋ।
ਇਸ ਟਾਈਮ ਅਸੀਂ ਸਭ ਤੋਂ ਉੱਚੇ ਪਾਸੋ ਤੇ ਆਏ ਹੋਏ ਆ, ਪਾਸੋ ਜਾਓ। ਮਾੜਾ ਘੁਮਾਓ ਕੈਮਰਾ ਤੋਂ।
ਚੈੱਕ ਕਰਾ ਦਾਂ। ਲੈ ਵੀ ਮਿੱਤਰੋ, ਕਰੋ ਵਿਊ ਚੈੱਕ। ਸਨਸੈਟ ਦੇਖਣ ਦੇ ਸ਼ੌਕੀਨ ਹੈ ਜਿਹੜੇ, ਕਹਿੰਦੇ ਇੱਥੇ ਬਹੁਤ ਵਧੀਆ ਤਰੀਕੇ ਨਾਲ ਦੇਖਿਆ ਜਾਂਦਾ। ਦੇਖੋ ਜੀ, ਇਹ ਤੁਸੀਂ ਅਕਸਰ ਇਹ ਇੰਸਟਾਗ੍ਰਾਮ ਦੀਆਂ ਰੀਲਾਂ ਤੇ ਟਿਕਟੌਕ ਦੀਆਂ ਵੀਡੀਓ, ਫੇਸਬੁੱਕ ਤੇ ਦੇਖੀ ਹੋਣੀਆਂ। ਇਹ ਉਹ ਪਹਾੜੀਆਂ ਇੱਧਰ ਵੀ ਇੱਕ
ਤੁਸੀਂ YouTube ਤੇ Dolomites ਸਰਚ ਕਰਕੇ ਦੇਖ ਲਿਓ, ਪਤਾ ਲੱਗ ਜਾਣਾ ਗਰਮੀਆਂ 'ਚ ਕਿੱਦਾਂ ਦਾ ਨਜ਼ਾਰਾ ਹੁੰਦਾ ਤੇ ਸਿਆਲਾਂ 'ਚ।
ਪਤਾ ਲੱਗ ਜੂਗਾ ਤੁਹਾਨੂੰ। ਗਰਮੀਆਂ 'ਚ ਗ੍ਰੀਨਰੀ ਤੇ ਸਰਦ ਦੇ ਵਿੱਚ ਚਿੱਟੇ ਹੀ ਚਿੱਟੇ ਪਹਾੜ, ਕਿ ਨਹੀਂ ਅਮਨ ਜੀ? ਕਰੋ ਚੈੱਕ ਵਿਊ। ਲੈ ਮਿੱਤਰੋ, ਚੋਟੀ ਤੇ ਜਾ ਕੇ ਵਧੀਆ।
ਇੰਨੀਆਂ ਪੈਣੀਆਂ ਵੀ ਨਹੀਂ ਜਿੰਨੀਆਂ ਖਿੱਚ।
ਅੱਜ ਸਾਡਾ ਇੱਕ ਬੰਦਾ ਮੂਤ ਵੀ ਕਰ ਰਿਹਾ, ਸੌਰੀ, ਪਰ ਆਪਾਂ ਨੂੰ ਉਹਦੀ ਸ਼ਕਲ ਨਹੀਂ ਦਿਖਾਉਣੀ। ਉਹ ਤੇ ਤੁਸੀਂ ਪਛਾਣੇ ਲੈਣਾ। ਸਿਰਾ ਗੱਲਬਾਤ ਹੋਈ ਵੀ ਐਨ ਐਂਡ। ਕਹਿੰਦੇ ਮੇਰੇ ਵੀਰੋ, ਸਿਰਾ ਦੌਲੋਮਿਤੀ ਦੀਆਂ ਪਹਾੜੀਆਂ ਤੁਸੀਂ ਦੇਖ ਸਕਦੇ ਆ। ਆ ਤੁਸੀਂ ਇੰਸਟਾਗ੍ਰਾਮਾਂ ਤੇ ਦੇਖੇ ਹੋਣਾ ਸਪੈਸ਼ਲ। ਇੱਧਰ ਚੱਲ ਰਹੇ ਗਾਣੇ, ਉੱਧਰ ਫੋਟੋ ਸ਼ੂਟ, ਇੱਧਰ ਸੈਣੀ ਉਹਨੇ ਪੂਰੀ ਅੱਜ ਫੀਲਿੰਗ ਅੱਜ ਧੱਕ ਪਾਈ ਪਈ ਹੈ। ਇੱਧਰ ਦੇਖੋ, ਇੱਧਰ ਟਾਵਰ ਦੇਖੋ ਬਾਬਾ, ਟਾਵਰ ਕਰੋ ਚੈੱਕ, ਚੋਟੀ ਤੇ ਲਾਇਆ ਵਾ ਕਹਿੰਦੇ ਮੇਰੇ ਵੀਰੋ।
ਸਾਲਾ ਉਹ ਫੀਲਿੰਗ ਲੈ ਕੇ ਜਾਂਦੇ।
1 2 3। ਹਾਂਜੀ।
ਹਾਂਜੀ, Dolomites ਦੀ ਜਿਹਦੀ ਆਪਾਂ ਪਹਿਲਾਂ ਗੱਲ ਕੀਤੀ, ਟ੍ਰੈਂਟੋ ਪ੍ਰੋਵਿੰਚੇ ਦੇ ਵਿੱਚ Dolomites ਪਹਾੜੀਆਂ, ਉਹਨਾਂ ਦੀ ਇੱਕ ਹੋਰ ਵੱਖਰੀ ਲੋਕੇਸ਼ਨ। ਇਸ ਟਾਈਮ ਆਪਾਂ ਹੈਗੇ ਆ ਲਾਗੋ ਦੰਤੋਰਨੋ, ਜਿਹੜਾ ਇਸ ਟਾਈਮ ਆਪਾਂ ਜਿੱਥੇ ਖੜੇ ਆ ਬਰਫ਼ ਲੱਗਦੀ ਆ, ਪਰ ਇਹ ਹੈਗਾ ਇੱਕ ਲੇਕ ਲਾਗੋ, ਜਿਹੜਾ ਗਰਮੀਆਂ ਦੇ ਵਿੱਚ ਇਹਦਾ ਵੱਖਰਾ ਨਜ਼ਾਰਾ ਆ। ਨੀਲਾ ਪਾਣੀ ਦੇਖਣੇ ਨੂੰ ਮਿਲਦਾ, ਹਰਿਆਲੀ ਆਲੇ ਦੁਆਲੇ। ਇਸ ਟਾਈਮ ਚਾਰੇ ਪਾਸੇ ਬਰਫ਼ ਹੀ ਬਰਫ਼ ਹੋਈ ਪਈ ਆ। ਇਸ ਟਾਈਮ ਆਪਾਂ ਲਾਗੋ ਦੇ ਉੱਤੇ ਖੜੇ ਆ, ਜਿਹੜਾ ਕਿ ਜੰਮਿਆ ਹੋਇਆ ਆ ਤੇ ਉੱਤੇ ਬਰਫ਼ ਪਈ ਹੋਈ ਆ।
ਗਰਮੀਆਂ ਦੇ ਵਿੱਚ ਤੇ ਦੇਖਣ ਵਾਲੀ ਚੀਜ਼ ਹੈ ਇਹ, ਗਰਮੀਆਂ ਦੇ ਵਿੱਚ ਦੇਖਣ ਵਾਲੀ ਚੀਜ਼ ਹੈ, ਬਹੁਤ ਸੋਹਣੀ ਚੀਜ਼ ਹੈ। ਜਿਹਨੂੰ ਵੀ ਮੌਕਾ ਮਿਲਦਾ ਮੇਰੇ ਭਰਾ ਆ ਕੇ ਜਾਇਓ ਵੀ।
ਬਾਕੀ ਇਹ ਦੁਨੀਆ ਦੀਆਂ ਸਭ ਨਾਲੋਂ ਸੋਹਣੀਆਂ ਪਹਾੜੀਆਂ ਮੰਨੀ ਜਾਂਦੀਆਂ, ਦੁਨੀਆ ਦੇ ਸਭ ਨਾਲੋਂ ਪਹਿਲੇ ਨੰਬਰ ਤੇ ਆਉਂਦੀਆਂ ਪਹਾੜੀਆਂ ਇਹ।
ਹਾਂਜੀ, ਡੋਲੋਮਾਈਟਸ ਦੀਆਂ ਪਹਾੜੀਆਂ ਜੀ।
ਇੰਗਲਿਸ਼ ਦੇ ਵਿੱਚ ਡੋਲੋਮਾਈਟਸ।
ਹਾਂ, ਜਿਹੜੀ ਖੂਬਸੂਰਤੀ ਆ ਤੇ ਵਿੱਚ ਤੇ ਸਭ
ਬੰਦਾ ਉਰੇ ਆ ਕੇ ਸਿਆਲ 'ਚ ਦੁਨੀਆ ਭੁੱਲ ਜਾਂਦਾ, ਆਨੰਦ ਆਉਂਦਾ,
ਇਟਲੀ ਦੀ
ਨਾਲੋਂ ਬੋਲੀ
ਆਨੰਦ।
ਸਭ ਤੋਂ ਵਧੀਆ ਪਹਾੜੀਆਂ।